ਲਓ ਜੀ, ਬਾਂਦਰ ਕਿੱਲਾ ਇਹ ਪਿੰਡ ਦੀ ਖੇਡ ਪੁਰਾਣੀ, ਜਵਾਕ ਖੇਡ ਰਹੇ ਸੀਗੇ ਤੇ ਮੈਂ ਕਿਹਾ ਵੀ ਚਲੋ ਦਿਖਾਈਏ ਤੁਹਾਨੂੰ ਵੀ। ਕੌਣ ਕੌਣ ਖੇਡ ਰਿਹਾ ਵੀ?
ਰੁਕ ਜਾ, ਲੱਗ ਜਾ।
ਕੌਣ ਕੌਣ ਖੇਡ ਰਿਹਾ? ਕੌਣ ਕੌਣ ਖੇਡ ਰਿਹਾ?
ਦੋ ਤਿੰਨ ਚਾਰ।
ਚਾਰ ਜਣੇ ਖੇਡ ਰਹੇ। ਓਕੇ, ਪਹਿਲਾਂ ਐਂ ਦੱਸੋ, ਇੱਕ ਮਿੰਟ। ਹੁਣ ਪੁੱਗ ਰਹੇ ਨੇ ਜਿਹਦਾ ਹੱਥ ਆ ਗਿਆ।
ਜਲਦੀ ਆ।
ਜਿੰਨੇ ਜਿੰਨੇ ਖੇਡਣਾ ਆ ਜਾਓ ਵੀ।
ਆ ਨਹੀਂ ਖੜਾਂਦੇ ਇਹਨਾਂ ਨੂੰ ਖੜਾਂਦੇ ਆ।
ਪਹਿਲਾਂ ਪੁੱਗੋ, ਪੁੱਗੋ ਪਹਿਲਾਂ।
ਗੋਬਰੇ ਓ ਮਜ਼ਾ ਵੇਖੀ ਤੂੰ।
ਪੁੱਗੋ ਪੁੱਗੋ, ਕਿੱਦਾਂ ਖੇਡੀਦਾ?
ਮੈਂ ਗਿਆ, ਮੈਂ ਗਿਆ।
ਇਹਦੀ ਵਾਰੀ ਹੈ।
ਬਈ ਆ ਵੀ ਖੇਡ ਰਹੇ ਨੇ ਕੱਚੇ ਡੋਲਾ ਕਿਹੜੇ ਨਾਲ ਨਹੀਂ ਵੀ ਇਹ ਲਾਈ ਉਹ ਸੁਪਰੀਆ
ਬਈ ਕੱਚਾ ਪੰਡਾ ਚਲੋ ਮੈਂ ਦੇ ਲੈ।
ਆ ਰਹੀ ਹੈ, ਆ ਰਹੀ ਹੈ ਜਮਨ ਕੀ ਹੋਵੇ।
ਕਿੰਨੇ ਜਣੇ ਆ ਵੀ? ਕਿੰਨੇ ਜਣੇ ਆ? ਬਸ ਇਹ- ਹਾਂ, ਤੁਸੀਂ ਲਾਓ ਗੇਮ ਇਹ।
ਮੇਰਾ ਵੀ ਕੱਢੋ।
ਚੱਲ ਤੋਂ ਰਿਹਾ, ਚੱਲ ਰਿਹਾ।
ਸਾਈਡ ਹੋ ਜਾ। ਓ ਚੱਪਲ ਚਾਹੀਦੀ, ਚੱਪਲ ਚਾਹੀਦੀ, ਫੜ ਲੈ। ਸਾਈਡ ਹੋ ਜਾ। ਫੜ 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 ਫੜ। ਉਹ ਲੱਗ ਗਿਆ, ਅੰਦਰ ਲੱਗ ਗਿਆ।
ਕਿਹਦੇ ਲੱਗ ਗਿਆ ਹੱਥ?
ਆ ਸਾਹਮਣੇ ਨਾ ਬਈ ਨਾ ਤੇ ਗੇਟ ਨਾ ਦੇ।
ਚਲੋ। ਔਖਾ ਬਈ।
ਫੜਤਾ ਕੱਖ ਨਹੀਂ ਲੱਗਾ।
ਕਿਹਦੇ ਲੱਗਿਆ?
ਉਹ ਮਾਰ, ਸਾਈਡ ਹੋ ਜਾ ਓਂਕਾਰ, ਮੈਂ ਮਾਰ ਦੇ। ਮਾਰ।
ਜਵਾਕ ਨੇ ਰਗੜੇ ਜਾਣਾ। ਇਹ ਚੱਕ ਲਿਆ, ਚੱਕ।
ਵੀਡੀਓ ਦੇਖ ਲਓ।
ਮੈਂ ਵੇਖੀ ਇਹ ਵੀਡੀਓ।
ਜ਼ੂਮ ਕਰਕੇ ਦੇਖ ਲਓ।
ਨਹੀਂ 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 ਨਹੀਂ, ਬਾਹਰ ਨਹੀਂ ਆਇਆ, ਉਹਦੀ ਵਾਰੀ ਹੈ ਬਈ।
ਦੇਖੀ ਜਾਏਗੀ ਰੰਡੀ ਨਹੀਂ।
ਹਾਂ, ਤੂੰ ਪਿੱਛੇ ਰਹਿਣਾ ਹੁਣ, ਓਕੇ।
ਆ ਰਹੀ ਓਏ, ਆ ਕੱਢ ਲਈ ਮੈਂ।
ਚਲੋ ਵੀ, ਗੇਮ ਪੁਰਾਣੀ, ਅਸੀਂ ਵੀ ਖੇਡਦੇ ਰਹੇ ਆ ਇਹ। ਇਹ ਬੜੀ ਪੁਰਾਣੀ ਗੇਮ ਆ।
ਸਾਰੇ ਪਾਪਾ ਆ ਗੱਲੇ ਦੂਰ ਰਹਿ ਫਿਰ।
ਤੂੰ ਪਿੱਛੇ, ਓਂਕਾਰ, ਤੂੰ ਪਿੱਛੇ ਰਹਿ ਯਾਰ, ਹੱਥ ਨਹੀਂ ਲਵਾਉਣਾ ਤੂੰ, ਓਕੇ।
ਪਤਾ ਤਾਰੀ ਕੀ ਹੁੰਦਾ? ਰੱਸੀ ਹੁੰਦੀ ਏ।
ਹਾਂ,
ਗੋਲ ਮੇਖ ਨਾਲ ਰੱਸੀ ਬੰਨ੍ਹ ਦਿੰਦੇ।
ਰੱਸੀ ਪਹਿਲਾਂ ਕਿੱਲਾ ਕੱਢ ਕੇ ਰੱਸੀ ਬੰਨ੍ਹਦੇ ਹੁੰਦੇ ਸੀਗੇ। ਹਾਂ।
ਰੱਸੀ ਨਾਲ ਬੰਦਾ ਦੂਰ ਤੱਕ ਫੈਲ ਸਕਦਾ, ਲੱਤ ਘੁਮਾ ਦਿੰਦਾ, ਫਿਰ ਕਿਸੇ ਨਾ ਕਿਸੇ ਦੇ ਲੱਗਦੀ ਏ।
ਹਾਂ। ਹਾਂ, ਕਿਸੇ ਨਾ ਕਿਸੇ ਤੇ ਲੱਗਦੀ, ਬਸ ਗੱਲ ਇਹ ਨਾ।
ਇਹ ਇੱਕ ਜਗ੍ਹਾ ਇੱਕ ਇਹ ਇੱਕ ਜਗ੍ਹਾ।
ਪੂਰਾ ਇੱਟ ਕੱਟ ਕੇ ਕੱਟੋ।
ਹਾਂ ਹਾਂ, ਤੂੰ ਵੀ ਖੇਡੇਗਾ ਨਾ, ਮਾਰ ਦੇਂਗੇ ਤੇ ਉਰੇ ਬੈਠ ਜਾ, ਤੂੰ ਦੇਖ ਲੈ, ਦੇਖ ਲੈ, ਉਰੇ ਬੈਠ ਕੇ।
ਹਾਂ, ਲੱਗ ਗਿਆ ਵੀ, ਹੱਥ ਲੱਗ ਗਿਆ ਉਹਦੇ, ਲੱਗ ਗਿਆ, ਹੱਥ ਲੱਗ ਗਿਆ ਵੀ ਉਹਦੇ ਹੱਥ ਲੱਗ ਗਿਆ, ਕਾਲੂ ਦੇ ਹੱਥ ਲੱਗ ਗਿਆ।
ਹੁਣ ਮੇਰੇ ਬਣ ਗਏ ਪਟਾਕੇ।
ਇਹ ਮੁੰਡੇ ਦੇ ਹੱਥ ਲੱਗ ਗਿਆ, ਹੁਣ ਇਹਦੀ ਵਾਰੀ ਆ ਗਈ ਹੁਣ।
ਪਿੱਛੇ ਮਾਰ, ਪਿੱਛੇ ਜਾ। ਆ ਵੀ ਕੀ ਹੋਇਆ ਹੁਣ? ਕੀ ਹੋ ਗਿਆ? ਕੀ ਹੋਇਆ?
ਕਿਹਦੇ ਲੱਗ ਗਿਆ?
ਚੱਪਲ ਮਾਰੇਗਾ ਤਾਂ ਸਟਾਰਟ ਹੋਏਗੀ। ਹਾਂ, ਜੋ ਸਾਈਡ ਹੋ ਜਾਏਗਾ, ਚੱਪਲ ਮਾਰੇਗਾ ਤਾਂ।
ਵਾਹ, ਔਖਾ ਆ ਵੀ ਰਗੜਤਾ ਵਿਚਾਰੇ ਨੂੰ ਉਹਨੂੰ। ਉਹਦੇ ਚੈਨ ਹੱਥ ਲੱਗ ਗਿਆ ਸੀਗਾ। ਉਹ ਦੇਖ, ਉਹ ਪੈਂਦੇ ਦੇਖ ਛਤਰੌੜ। ਇਹ ਆ ਵੀ ਆ ਤੇਰਾ ਬਣਾ ਜੇ ਰੋਂਡੀ ਨਹੀਂ ਪਿੱਟਣੀ ਹੈਗੀ, ਓਕੇ।
आज उसको पीटेगा।
ਹਾਂ, ਕੌਣ ਤੂੰ ਵੀ ਖੇਡ ਰਿਹਾ? ਕੌਣ ਕੌਣ ਖੇਡ ਰਿਹਾ? ਇੱਕ ਮਿੰਟ ਵੀ ਖੇਡ ਰਿਹਾ, ਇੱਧਰ ਹੋ ਜਾ। ਹੋਰ ਕੌਣ ਨਹੀਂ ਖੇਡ ਰਿਹਾ? ਜਿਹੜਾ ਨਹੀਂ ਖੇਡ ਰਿਹਾ ਇੱਧਰ ਆ ਜਾਓ। ਬਸ ਜਿਹੜੇ ਖੇਡ ਰਹੇ ਨੇ ਉਹ ਉੱਥੇ ਮੈਦਾਨ 'ਚ ਹੋਣਗੇ। ਚਲੋ ਜੀ, ਬਾਕੀ ਦੇਖਣਗੇ ਸਾਰੇ, ਠੀਕ ਹੈ। ਆਹ ਦਰਸ਼ਕ ਨੇ ਸਾਰੇ ਦੇਖ ਰਹੇ ਨੇ, ਸਾਰਿਆਂ ਦੀ ਫੋਟੋ ਆਏਗੀ ਵਿੱਚ। ਗੇਮ ਸ਼ੁਰੂ ਹੈ ਜੀ ਫੇਰ।
ਸਰ ਮਾਰ ਦੇ ਤੂੰ
ਬਾਂਦਰ ਕਿੱਲਾ,
ਜਾ ਚੱਕੋ ਨੇੜੇ।
ਲਓ ਨਜ਼ਾਰੇ।
ਐ ਪ੍ਰਿੰਸੀਪਲ ਆਂਦੇ
ਇਹ ਮੁੰਡਾ ਤੇਜ਼ ਆ, ਇਹ ਨਹੀਂ ਚੱਕਣ ਦਿੰਦਾ, ਲੱਗ ਜਾਣਾ ਪਤਾ ਹੁਣ।
ਓਏ ਲੱਤਾਂ ਮਾਰੋ।
ਪੈਰ ਨੀ ਬਾਹਰ ਕੱਢਣਾ, ਪੈਰ ਨੀ ਬਾਹਰ ਕੱਢਣਾ।
ਓਏ ਓਏ ਮਾਰ ਜ਼ੋਰ ਦੀ। ਆ ਲੱਗ ਗਿਆ ਸਾਈਕਲ ਤੇ, ਸਾਈਕਲ ਤੇ ਲੱਗ ਗਿਆ, ਲੱਗ ਗਿਆ। ਖੇਡ ਲੈ ਤੇਰਾ, ਇਹ ਖੇਡ ਲੈ, ਤੇਰਾ ਮਨ ਕਰਦਾ ਹੈ ਖੇਡਦਾ ਕੋਈ ਨਾ।
ਮੈਂ ਧਿਆਨ ਰੱਖੂੰਗਾ ਹੁਣ ਵੀ
ਓਏ
ਸਾਗਨਾ।
ਯਾਰ ਪਕੜ ਚਾਹੀਦੀ ਚਾਹੀਦੀ ਹੈ। ਓਏ ਚਾਹੀਦੀ ਯਾਰ, ਅ ਮੈਨੂੰ ਚਾਹੀਦੀ ਆ ਵੀ।
ਪਿੱਛੇ।
ਲੱਕ ਫਾਤੀ ਫਸਾਈ ਥੋੜੀ ਹੈ। ਓਏ ਉੱਥੇ ਕਰ, ਉੱਥੇ ਕਰ ਵੇਟ, ਉੱਥੇ ਕਰ। ਪਰਾਂ ਜਾ ਸਾਲਾ। ਓ ਪਰਾਂ ਓ ਪਰਾਂ ਪਰਾਂ।
ਉਹ ਤੂੰ ਸਾਈਡ ਰਹਿ।
ਓ ਰੁਕ ਜਾ, ਛੋੜ ਤੇ ਮਾਰ ਲੈ ਦੇਖ ਆ ਛੋੜ ਤੇ ਮਾਰ।
ਸਾਈਡ ਰਹਿ ਯਾਰ, ਮੈਂ ਚੱਪਲ ਮਾਰ ਉਹਦੇ। ਆ ਵੀਡੀਓ ਬਣਾ ਰਹੀ ਯਾਰ ਸਾਈਡ ਮਾ।
ਉਹ ਚੱਪਲਾਂ ਚੱਕ ਦੇ ਯਾਰ ਉਹਦੇ ਉੱਥੇ ਤੇ ਗਿੱਟਿਆ ਬਾਅਦ ਚੋਂ। ਲੋ ਆ ਟੀਮ ਵਰਕ। ਆ ਚੱਪਲਾਂ ਉੱਡਦੀਆਂ ਨੇ, ਚੱਪਲਾਂ ਉੱਡਦੀਆਂ। ਓਂਕਾਰ ਆਂਦੇ ਆ ਫਰਾਈ ਸਰਵ ਜਲਦੀ ਫੜਾ।
ਲੈ ਵੀ ਆ ਗਈ ਵਾਰੀ ਮੁੰਡੇ ਦੀ।
ਚੱਪਲਾਂ ਉੱਡਦੇ। ਉਹ ਮਰ ਜਾ। ਬਾਹਰ ਆ ਗਿਆ ਸੀ ਉਹ। ਆਂਦੇ ਮੇਰੇ ਲਈ ਕਰ। ਓਏ ਆਂਦੇ।
ਦੋ ਰਹਿ ਗਈ।
ਮੈਂ ਖਾਲ ਮਾਰਨੇ ਵਾਲਾ।
ਲੈ ਨਹੀਂ ਨਹੀਂ, ਬਾਹਰ ਬਾਹਰ ਸੀਗਾ, ਬਾਹਰ ਸੀਗਾ।
ਹੋ ਨਾ ਨਹੀਂ, ਬਾਹਰ ਬਾਹਰ ਬਾਹਰ।
ਉਹ ਭੱਜ ਲਾ।
ਨਹੀਂ, ਬਾਹਰ ਹੀ ਨਹੀਂ, ਬਾਹਰ ਮਾਰ ਪ੍ਰਿੰਸ ਦੀ। ਔਰ ਨਹੀਂ, ਉਹ ਭੱਜ ਗਿਆ। ਓਏ ਚੱਪਲਾਂ ਦੋ ਕਿਤੇ ਕੋਲ।
ਇਹ ਜੀ ਬਾਂਦਰ ਕਿੱਲਾ।
ਆ ਜੱਬਨ ਜੱਬਨ।
ਛੀ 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 ਛੀ।
ਇਹ ਨਵਾਂ ਮੁਰਗਾ ਫਸ ਗਿਆ ਵੀ ਯਾਰ ਕੀ ਵਿਚਾਰਾ, ਦੇਖੋ ਕੀ ਬਣਦਾ ਆ।
ਬੈਠ ਜਾ ਤੂੰ।
ਦੇਖ ਕੇ ਬਚ ਕੇ ਬਚ ਕੇ।
ਅੱਗੇ ਪੈਰ ਨਹੀਂ ਕਰਨਾ ਜਦੋਂ
ਮੈਂ ਕੱਢਣਾ। ਹਾਂ ਬਈ ਬਾਤ
ਧੱਕਾ ਮਾਰਦਾ ਪੰਦਰਾਂ।
ਕਿਆ ਬਾਤ।
ਲਓ ਜੀ, ਆਲਮੋਸਟ ਚੱਕੀਆਂ ਜਾ ਰਹੀਆਂ ਚੱਪਲਾਂ। ਫਿਰ ਇਹ ਮੁੰਡੇ ਨੇ ਭੱਜਣਾ ਆ ਇਹਨੇ।
ਲੱਗੀ ਰੇ ਮਾਰਾ ਝੋਟ ਲੱਗੀ ਰੇ। ਆ ਗਏ ਨਹੀਂ ਆ ਗਏ, ਦਸ ਹਜ਼ਾਰ ਆ ਗਿਆ। ਨਾ ਪਿੱਛੇ ਜਾ। ਸਵੇਰੇ ਨਹੀਂ ਚੱਲਦਾ।
ਮੁੱਕਾ ਨਾ ਮਾਰ।
ਮੂਰੇਗਾ ਚਿਕਨ ਵਾੜੀ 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 ਬੋਲ ਦੇ।
ਰਹਿ ਗਈਆਂ ਚੱਪਲਾਂ ਤਿੰਨ। ਚਾਓ ਫਿਰ ਵਿੱਚ ਕਿਹਨੇ ਸੱਟਤੀ ਹੈ? ਵਿੱਚ ਕਿਹਨੇ ਸਿੱਟੀ ਹੈ?
ਯਾਰ ਮੈਂ ਧਰਤੀ ਅੰਕਲ ਮਾਰ ਜੱਤੇ।
ਓਏ, ਜਦੋਂ ਜਦੋਂ ਭੱਜਣਾ ਸਾਰਿਆਂ ਨੇ ਪਿੱਛੇ ਹੋ ਜਾਣਾ, ਓਕੇ?
ਨਹੀਂ ਫਸੀ ਆ ਬੰਨੇ ਬੰਨੇ ਕਰ ਬੰਨੇ ਕਰ। ਅਬੂ ਕਿ ਤੂੰ ਲੈ ਕੇ ਚੱਕ ਤੁਹਾਡੀ ਨੂੰ ਓਏ ਘਰ ਆ ਗਈ।
ਇੱਕ ਚੱਪਲ ਤੇ ਭੱਜ ਸਕਦਾ ਬੰਦਾ, ਰਾਈਟ? ਇਹ
ਚੱਕ ਸਾਗਰ ਮਾਰ। ਹਲਾ ਇੱਕ ਚੱਪਲ ਚਾਹੀਦਾ ਮੈਨੂੰ, ਇੱਕ ਚੱਪਲ ਮਾਰ ਦੇ ਕਿਤੇ।
ਉਹ ਦੂਰ ਰਿਹਾ ਹੁਣ, ਹੱਥ ਨਾਲ ਕੜਕੈਂਤੀ ਹੋਣੀ ਵੀ ਦੇਖਣੀ ਆਪਾਂ।
ਆ ਲੈ ਲੈ, ਸਾਟਾ ਵੀ ਨਾ ਇੱਕ ਚੱਪਲ ਤੇ ਮਾਰਦੇ ਵਾਸਤੇ, ਹੱਟ ਮਾਰਦੇ ਵਾਸਤੇ ਹੀ ਚਾਹੀਏ। ਓਏ ਪੈਰ ਉਡਾਉਂਦਾ, ਇੱਕ ਜਣਾ ਉਧਰ ਮਾਰੋ, ਇੱਕ ਜਣਾ ਇੱਧਰ ਮਾਰੋ। ਆ ਵੀ ਧਿਆਨ ਰੱਖਦਾ ਨਾ। ਲੈ ਕੋ ਸਾਲੀਆਂ ਕੱਟਿਆਂ ਨੇ ਲੈ ਇੱਧਰ ਆ ਕੁੜੀ ਇਹ ਪੁੱਛ ਲੈ। ਓ ਵੀ ਕੱਢ ਦੀ ਕੱਢ ਦੀ ਕੱਢ ਦੀ। ਮੰਮੇ ਮੰਮੇ ਮੰਮੇ, ਆ ਜਾ ਆ ਜਾ ਆ ਜਾ ਵੀਰ।
ਬਸ ਭੱਜ ਹੁਣ। ਉਹ ਰਸਤਾ ਦਿਓ, ਰਸਤਾ, ਪਿੱਛੇ ਆਓ। ਉਹ ਪਿੱਛੇ ਆਓ ਸਾਰੇ, ਪਿੱਛੇ ਪਿੱਛੇ ਆਓ ਸਾਰੇ। ਇੱਧਰ ਆਓ। ਨਹੀਂ ਨਹੀਂ, ਨੋ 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 ਨੋ, ਇੱਧਰ ਆਓ, ਇੱਧਰ ਆਓ ਸਾਰੇ, ਇੱਧਰ ਆਓ, ਇੱਧਰਲੇ ਪਾਸੇ ਆਓ ਸਾਰੇ, ਪਿੱਛੇ ਆਓ ਇੱਧਰ। ਓਂਕਾਰ, ਓਂਕਾਰ, ਇੱਧਰ ਆਓ, ਇੱਧਰ ਆਓ ਸਾਰੇ, ਪਿੱਛੇ ਆਓ। ਚੱਲ ਵੀ ਭੱਜ ਲਾ ਹੁਣ, ਭੱਜ ਲਾ ਓਏ, ਭੱਜ ਭੱਜ। ਇੱਕ ਵੀ ਨੀ ਲੱਗੀ। ਪਤੰਦਰ ਅੱਗੇ।
ਦੱਸ ਹੋਣਾ ਦੁਬਾਰਾ ਕਾਹਤੋਂ ਮਾਰਦੇ ਹੋ?
ਲਓ ਵੀ, ਬਣ ਗਈ ਤੁਹਾਡੀ ਗੁੱਡ ਹੁਣ, ਠੀਕ ਹੈ। ਲਓ ਜੀ, ਦੇਖੋ ਬਾਂਦਰ ਕਿੱਲਾ ਖੇਡਦੇ ਬੱਚੇ, ਪੁਰਾਣੀ ਗੇਮ, ਠੀਕ ਹੈ ਨਾ?
ਦਾਈ ਬੰਦੇ ਨਾ।
ਦਾਈ ਦੇ ਸਕਦੇ ਆ। ਦਾਈ ਦੇ ਇੱਕ ਵਾਰ ਪੈਰਾਂ।